ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਜੇਕਰ ਸਾਡੇ ਕਰਕੇ ਕਿਸੇ ਦਾ ਦਿਲ ਦੁਖ ਜਾਂਦਾ ਹੈ ਤਾਂ ਉਸ ਦਾ ਨਤੀਜਾ ਸਾਨੂੰ ਭੁਗਤਣਾ ਪੈਂਦਾ ਹੈ। ਅਣਜਾਣ ਵਿੱਚ ਹੋਈ ਭੁੱਲ ਤਾਂ ਮਾਲਕ ਵੀ ਮਾਫ਼ ਕਰ ਦਿੰਦੇ ਹਨ, ਪਰ ਜੇਕਰ ਅਸੀਂ ਸਤਸੰਗੀ ਤੇ ਸੇਵਾਦਾਰ ਹੋ ਕੇ ਜਾਣ ਬੁੱਝ ਕੇ ਆਪਣੇ ਹੰਕਾਰ ਵਿੱਚ ਆ ਕੇ ਕਿਸੇ ਦਾ ਦਿਲ ਦੁਖਾਉਂਦੇ ਹਾਂ ਤਾਂ ਸਾਡੇ ਨਾਲ ਕੀ ਹੋ ਸਕਦਾ ਹੈ, ਇਸ ਸਾਖੀ ਵਿੱਚ ਦੱਸਿਆ ਗਿਆ ਹੈ। ਇਹ ਸਾਖੀ ਇੱਕ ਜਥੇਦਾਰ ਭਾਈ ਜੀ ਬਾਰੇ ਹੈ ਤੇ ਉਸਨੇ ਇਹ ਸਾਖੀ ਸੰਗਤ ਦੇ ਨਾਲ ਸਾਂਝੀ ਕੀਤੀ ਹੈ। ਇੱਕ ਵਾਰ ਸਿਕੰਦਰਪੁਰ ਵਿੱਚ ਬਾਬਾ ਜੀ ਦਾ ਭੰਡਾਰਾ ਸੀ, ਤਾਂ ਜਿਸ ਤਰ੍ਹਾਂ ਹੁੰਦਾ ਸੀ ਉਸ ਤਰ੍ਹਾਂ ਦੀਆਂ ਤਿਆਰੀਆਂ ਕਈ ਦਿਨਾਂ ਪਹਿਲਾਂ ਤੋਂ ਹੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਸਨ। ਦੂਰ ਦੂਰ ਤੋਂ ਜਥੇ ਸੇਵਾ ਦੇ ਲਈ ਆਉਣੇ ਸ਼ੁਰੂ ਹੋ ਜਾਂਦੇ ਸਨ, ਤਾਂ ਉਹਨਾਂ ਵਿੱਚ ਵੀ ਇੱਕ ਇਸ ਤਰ੍ਹਾਂ ਦਾ ਜਥਾ ਸੀ ਜਿਨ੍ਹਾਂ ਨੂੰ ਸੇਵਾ ਦੇ ਲਈ ਹੁਕਮ ਮਿਲਿਆ ਹੋਇਆ ਸੀ ਤੇ ਉਹ ਜਥਾ ਭੰਡਾਰੇ ਤੋਂ ਤਿੰਨ ਦਿਨ ਪਹਿਲਾਂ ਹੀ ਸਿਕੰਦਰਪੁਰ ਦੇ ਲਈ ਚੱਲ ਪਿਆ ਸੀ। ਰਸਤੇ ਵਿੱਚ ਸੰਗਤ ਬੱਸ ਵਿੱਚ ਬਾਬਾ ਜੀ ਦੇ ਸ਼ਬਦ ਗਾਉਂਦੀ ਜਾ ਰਹੀ ਸੀ ਤੇ ਸੰਗਤ ਵਿੱਚ ਇੱਕ ਭਾਈ ਵਾਰ-ਵਾਰ ਖੰਘ ਰਿਹਾ ਸੀ ਤੇ ਉਹਨਾਂ ਨੂੰ ਦੇਖ ਕੇ ਲੱਗ ਰਿਹਾ ਸੀ ਕਿ ਉਹਨਾਂ ਦਾ ਸਾਹ ਫੁੱਲ ਰਿਹਾ ਹੋਵੇ। ਤੇ ਜਦੋਂ ਇਹ ਗੱਲ ਸੰਗਤ ਨੂੰ ਪਤਾ ਚੱਲੀ ਤਾਂ ਉਹਨਾਂ ਨੇ ਉਸ ਭਾਈ ਨੂੰ ਪਾਣੀ ਪਿਲਾਇਆ ਤੇ ਉਸ ਨੂੰ ਪੁੱਛਿਆ ਕਿ ਤੁਹਾਡੇ ਨਾਲ ਕੋਈ ਹੋਰ ਆਇਆ ਹੈ? ਤਾਂ ਉਸ ਨੇ ਕਿਹਾ ਕਿ ਨਹੀਂ, ਮੈਂ ਇਕੱਲਾ ਹੀ ਆਇਆ ਹਾਂ, ਪਰ ਤੁਸੀਂ ਸਾਰੇ ਤਾਂ ਮੇਰਾ ਪਰਿਵਾਰ ਹੀ ਹੋ। ਇਹ ਸੁਣ ਕੇ ਸੰਗਤ ਨੇ ਉਹਨਾਂ ਦਾ ਹੌਸਲਾ ਵਧਾਇਆ ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਸਾਰੇ ਇੱਕ ਹੀ ਮਾਲਕ ਦੇ ਤਾਂ ਬੱਚੇ ਹਾਂ, ਤੁਸੀਂ ਪਰੇਸ਼ਾਨ ਨਾ ਹੋਵੋ, ਕੋਈ ਵੀ ਚੀਜ਼ ਦੀ ਲੋੜ ਹੋਵੇ ਤਾਂ ਸਾਡੇ ਤੋਂ ਮੰਗ ਲਿਓ। ਪਰ ਜਦੋਂ ਇਹ ਸਾਰਾ ਕੁਝ ਇੱਕ ਜਥੇਦਾਰ ਨੇ ਦੇਖਿਆ ਤਾਂ ਉਹ ਸੋਚਣ ਲੱਗਾ ਕਿ ਇਸ ਤਰ੍ਹਾਂ ਦੇ ਸੇਵਾਦਾਰਾਂ ਨੂੰ ਸੇਵਾ ਤੇ ਲੈ ਜਾਣ ਦਾ ਕੀ ਫਾਇਦਾ। ਤਾਂ ਕੁਝ ਘੰਟੇ ਬਾਅਦ ਸਿਕੰਦਰਪੁਰ ਪਹੁੰਚ ਗਏ। ਤਾਂ ਉੱਥੇ ਜਾ ਕੇ ਪਹਿਲਾਂ ਸਾਰਿਆਂ ਨੇ ਚਾਹ ਨਾਸ਼ਤਾ ਕੀਤਾ, ਉਸ ਦੇ ਮਗਰੋਂ ਆਪਣੀ ਆਪਣੀ ਡਿਊਟੀ ਤੇ ਲੱਗ ਗਏ।
ਸਾਰੀ ਸੰਗਤ ਆਪਣੀ ਆਪਣੀ ਸੇਵਾ ਤੇ ਲੱਗ ਗਈ। ਜਿਹੜਾ ਬਿਮਾਰ ਸੇਵਾਦਾਰ ਸੀ ਤਾਂ ਉਸ ਨੂੰ ਮਿੱਟੀ ਦੀ ਸੇਵਾ ਤੇ ਲਗਾ ਦਿੱਤਾ ਗਿਆ। ਉੱਥੋਂ ਇੱਕ ਜਗ੍ਹਾ ਤੋਂ ਮਿੱਟੀ ਚੁੱਕ ਕੇ ਉਸ ਜਗ੍ਹਾ ਨੂੰ ਸਾਫ਼ ਕਰਨਾ ਸੀ। ਸਾਰੀ ਸੰਗਤ ਤਾਂ ਟੋਕਰਾ ਭਰ ਭਰ ਕੇ ਮਿੱਟੀ ਚੁੱਕ ਰਹੀ ਹੈ, ਪਰ ਇਹ ਬਿਮਾਰ ਸੇਵਾਦਾਰ ਟੋਕਰਾ ਤਾਂ ਚੁੱਕ ਰਿਹਾ ਹੈ, ਪਰ ਸਿਰਫ ਦੋ ਜਾਂ ਤਿੰਨ ਮੁੱਠੀ ਹੀ ਲੱਗ ਰਹੀ ਹੈ। ਤਾਂ ਇਹ ਸੇਵਾਦਾਰ ਦੇਖ ਕੇ ਉਸਦੇ ਕੋਲ ਗਿਆ ਤੇ ਉਸਨੂੰ ਕਹਿਣ ਲੱਗਾ ਕਿ ਭਾਈ, ਇਸ ਤੋਂ ਚੰਗਾ ਤਾਂ ਤੂੰ ਘਰ ਹੀ ਰਹਿੰਦਾ, ਇਹ ਮੁੱਠੀ ਕੁ ਮਿੱਟੀ ਚੁੱਕਣ ਦੇ ਲਈ ਥੋੜ੍ਹਾ ਹੀ ਦੂਰ ਲੈ ਕੇ ਆਏ ਹਾਂ। ਭਾਈ ਨੇ ਕਿਹਾ ਕਿ ਜੀ, ਮੈਨੂੰ ਦਮੇ ਦੀ ਬਿਮਾਰੀ ਹੈ ਤੇ ਜੇਕਰ ਮੈਂ ਜ਼ਿਆਦਾ ਬੋਝ ਚੁੱਕਾਂਗਾ ਤਾਂ ਮੇਰੀ ਸਾਹ ਫੁੱਲਣ ਲੱਗ ਜਾਂਦੀ ਹੈ। ਤਾਂ ਜਥੇਦਾਰ ਨੇ ਹੰਕਾਰ ਵਿੱਚ ਕਿਹਾ ਕਿ ਭਾਈ, ਤੂੰ ਤਾਂ ਮੇਰੇ ਜਥੇ ਦਾ ਨਾਮ ਖਰਾਬ ਹੀ ਕਰ ਦੇਵੇਂਗਾ। ਜਦੋਂ ਤੈਨੂੰ ਪਤਾ ਸੀ ਕਿ ਤੂੰ ਬਿਮਾਰ ਹੈ ਤਾਂ ਤੂੰ ਆਇਆ ਕਿਉਂ? ਅਸੀਂ ਸਾਰੇ ਤੈਨੂੰ ਸੰਭਾਲਾਂਗੇ ਜਾਂ ਸੇਵਾ ਕਰਾਂਗੇ। ਤਾਂ ਸੇਵਾਦਾਰ ਭਾਈ ਕਹਿਣ ਲੱਗਾ ਕਿ ਜਦੋਂ ਸੇਵਾ ਦਾ ਹੁਕਮ ਹੋਇਆ ਹੈ ਤਾਂ ਮੇਰੇ ਮਨ ਵਿੱਚ ਵੀ ਆਇਆ ਕਿ ਮੈਂ ਵੀ ਜਾ ਕੇ ਸੇਵਾ ਕਰਾਂ, ਇਸ ਕਰਕੇ ਮੈਂ ਵੀ ਤੁਹਾਡੇ ਨਾਲ ਆਇਆ ਹਾਂ। ਜਥੇਦਾਰ ਨੇ ਉਸਨੂੰ ਕਿਹਾ ਕਿ ਇੱਥੇ ਮੁੱਠੀ ਮੁੱਠੀ ਮਿੱਟੀ ਚੁੱਕ ਕੇ ਸੇਵਾ ਦਾ ਨਾਟਕ ਕਰ ਰਿਹਾ ਹੈ, ਇਸ ਤੋਂ ਚੰਗਾ ਤਾਂ ਤੂੰ ਇੱਕ ਪਾਸੇ ਹੋ ਕੇ ਬੈਠ ਜਾ ਤੇ ਪਹਿਲਾਂ ਆਪਣਾ ਇਲਾਜ ਕਰਵਾ, ਉਸਦੇ ਬਾਅਦ ਸੇਵਾ ਤੇ ਆਈਂ। ਇਹ ਕਹਿੰਦੇ ਹੋਏ ਜਥੇਦਾਰ ਨੇ ਉਸ ਦੇ ਹੱਥ ਵਿੱਚੋਂ ਟੋਕਰਾ ਲੈ ਲਿਆ। ਦੇਖ ਕੇ ਸੇਵਾਦਾਰ ਭਾਈ ਦੀ ਅੱਖਾਂ ਵਿੱਚੋਂ ਹੰਝੂ ਆ ਗਏ। ਇਸ ਤੋਂ ਮਗਰੋਂ ਉਸਨੇ ਟੋਕਰੇ ਦੇ ਬਿਨਾਂ ਹੀ ਆਪਣੀ ਮੁੱਠੀ ਵਿੱਚ ਮਿੱਟੀ ਭਰ ਕੇ ਉੱਥੋਂ ਚੁੱਕਣ ਲੱਗ ਗਿਆ ਤੇ ਉਸ ਸੇਵਾਦਾਰ ਵਿੱਚ ਉਸ ਸੇਵਾਦਾਰ ਵਿੱਚ ਸੇਵਾ ਦੀ ਲਗਨ ਬਹੁਤ ਜ਼ਿਆਦਾ ਸੀ। ਜਦੋਂ ਬਾਕੀ ਸੰਗਤ ਲੰਗਰ ਦੇ ਲਈ ਬੈਠੀ ਸੀ ਤਾਂ ਉਸ ਸਮੇਂ ਵੀ ਉਹ ਮੁੱਠੀ ਭਰ ਕੇ ਮਿੱਟੀ ਚੁੱਕ ਰਿਹਾ ਸੀ। ਤੋਂ ਜਥੇਦਾਰ ਉਸਦੇ ਕੋਲ ਆਇਆ ਤੇ ਉਸਨੂੰ ਕਹਿਣ ਲੱਗਾ ਕਿ ਭਾਈ, ਤੇਰੀ ਇਹ ਮੁੱਠੀ ਭਰ ਮਿੱਟੀ ਚੁੱਕ ਲੈਣ ਦੇ ਨਾਲ ਤੇਰੀ ਸੇਵਾ ਦਾ ਸਫਲ ਨਹੀਂ ਹੋ ਜਾਵੇਗੀ। ਸੇਵਾ ਤਾਂ ਪੂਰਾ ਕੰਮ ਕਰਕੇ ਹੀ ਸਫਲ ਹੁੰਦੀ ਹੈ ਤੇ ਥੋੜ੍ਹੀ ਜਿਹੀ ਮਿੱਟੀ ਚੁੱਕ ਕੇ ਤੇਰਾ ਸਾਹ ਫੁੱਲਣ ਲੱਗ ਜਾਂਦਾ ਹੈ, ਤਾਂ ਤੂੰ ਉੱਥੇ ਹੀ ਬੈਠ ਜਾਂਦਾ।
ਇਹ ਕਹਿ ਕੇ ਜਥੇਦਾਰ ਉੱਥੋਂ ਚਲਾ ਗਿਆ। ਇਸ ਤਰ੍ਹਾਂ ਕਈ ਦਿਨ ਲੰਘ ਗਏ ਤੇ ਜਦੋਂ ਬਾਬਾ ਜੀ ਦਾ ਭੰਡਾਰਾ ਖਤਮ ਹੋ ਗਿਆ ਤਾਂ ਸਾਰੇ ਜਥੇ ਵਾਪਸ ਆਪਣੇ ਆਪਣੇ ਸ਼ਹਿਰ ਜਾਣ ਲੱਗ ਗਏ ਤੇ ਜਦੋਂ ਇਹਨਾਂ ਦਾ ਜਥਾ ਆਪਣੇ ਸ਼ਹਿਰ ਵਿੱਚ ਪਹੁੰਚ ਗਿਆ ਤਾਂ ਉਸ ਦੇ ਕੁਝ ਹੀ ਦਿਨਾਂ ਬਾਅਦ ਜਥੇਦਾਰ ਦੀ ਸਿਹਤ ਵਿਗੜਨ ਲੱਗ ਪਈ ਤੇ ਜਦੋਂ ਉਸ ਨੂੰ ਡਾਕਟਰ ਨੂੰ ਦਿਖਾਇਆ ਗਿਆ ਤਾਂ ਡਾਕਟਰ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਸ ਨੂੰ ਕੀ ਹੋ ਗਿਆ ਹੈ। ਤਾਂ ਜਦੋਂ ਡਾਕਟਰ ਨੇ ਇਹਨਾਂ ਦੇ ਟੈਸਟ ਕਰਵਾਏ ਤਾਂ ਡਾਕਟਰ ਨੇ ਜੋ ਦੱਸਿਆ, ਜਥੇਦਾਰ ਸੁਣ ਕੇ ਹੈਰਾਨ ਹੋ ਗਿਆ ਤੇ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਉਸ ਨਾਲ ਕਿਸ ਤਰ੍ਹਾਂ ਹੋ ਗਿਆ। ਡਾਕਟਰ ਨੇ ਕਿਹਾ ਕਿ ਤੁਹਾਨੂੰ ਦਮਾ ਹੋ ਗਿਆ ਹੈ, ਹੁਣ ਤੁਸੀਂ ਬਿਲਕੁਲ ਵੀ ਕੰਮ ਨਹੀਂ ਕਰ ਸਕਦੇ ਤੇ ਦਸ ਵੀਹ ਕਦਮ ਤੋਂ ਜ਼ਿਆਦਾ ਚੱਲਣਾ ਵੀ ਤੁਹਾਡੇ ਲਈ ਖਤਰਨਾਕ ਹੈ। ਨਾ ਤਾਂ ਤੁਸੀਂ ਪੌੜੀਆਂ ਚੜ੍ਹ ਸਕਦੇ ਹੋ ਤੇ ਨਾ ਹੀ ਕਿਸੇ ਉਚਾਈ ਤੇ ਜਗ੍ਹਾ ਤੇ ਜਾ ਸਕਦੇ ਹੋ ਤੇ ਜਦੋਂ ਵੀ ਸਾਹ ਫੁੱਲਣ ਲੱਗ ਜਾਵੇ ਤਾਂ ਤੁਸੀਂ ਪੰਪ ਦੀ ਵਰਤੋਂ ਕਰਨੀ ਹੈ, ਨਹੀਂ ਤਾਂ ਤੁਹਾਡੀ ਜਾਨ ਜਾ ਸਕਦੀ ਹੈ। ਤਾਂ ਇਹ ਸਾਰਾ ਕੁਝ ਸੁਣ ਕੇ ਜਥੇਦਾਰ ਰੋਣ ਲੱਗ ਗਿਆ ਤੇ ਉਸ ਨੂੰ ਸਮਝ ਆ ਗਿਆ ਕਿ ਮਾਲਕ ਨੇ ਉਸਦੇ ਨਾਲ ਇਹ ਸਭ ਕੁਝ ਕਿਉਂ ਕੀਤਾ ਹੈ, ਕਿਉਂਕਿ ਉਸ ਨੇ ਉਸ ਦਮੇ ਦੇ ਮਰੀਜ਼ ਸੇਵਾਦਾਰ ਉਸਦੀ ਸੇਵਾ ਤੇ ਸਵਾਲ ਉਠਾਇਆ ਸੀ। ਪਰ ਹੁਣ ਜਥੇਦਾਰ ਦੇ ਕੋਲ ਮਾਲਕ ਤੋਂ ਮਾਫੀ ਮੰਗਣ ਤੋਂ ਤੇ ਪਛਤਾਵਾ ਕਰਨ ਤੋਂ ਇਲਾਵਾ ਕੁਝ ਨਹੀਂ ਸੀ। ਸੰਗਤ ਜੀ, ਜਦੋਂ ਹਜ਼ੂਰ ਮਹਾਰਾਜ ਜੀ ਗੱਦੀ ਤੇ ਸਨ ਤਾਂ ਉਸ ਸਮੇਂ ਡੇਰੇ ਵਿੱਚ ਸੇਵਾ ਚੱਲ ਰਹੀ ਸੀ। ਤਾਂ ਇਸ ਤਰ੍ਹਾਂ ਹੀ ਇੱਕ ਸੇਵਾਦਾਰ ਮੁੱਠੀ ਭਰ ਕੇ ਮਿੱਟੀ ਚੁੱਕ ਰਿਹਾ ਸੀ ਤਾਂ ਕਿਸੇ ਨੇ ਮਹਾਰਾਜ ਜੀ ਤੋਂ ਪੁੱਛਿਆ ਕਿ ਇਹ ਤਾਂ ਸਿਰਫ ਮੁੱਠੀ ਭਰ ਕੇ ਹੀ ਮਿੱਟੀ ਚੁੱਕ ਰਿਹਾ ਹੈ, ਤਾਂ ਇਸ ਦੀ ਸੇਵਾ ਸਫਲ ਹੋ ਸਕਦੀ ਹੈ? ਤਾਂ ਮਹਾਰਾਜ ਜੀ ਨੇ ਕਿਹਾ ਕਿ ਇਹ ਜ਼ਰੂਰੀ ਨਹੀਂ ਹੈ ਕਿ ਸੇਵਾ ਕਰਦੇ ਸਮੇਂ ਇੱਕ ਸੇਵਾਦਾਰ ਕਿੰਨਾ ਭਾਰੀ ਤੇ ਕਿੰਨਾ ਹੌਲਾ ਕੰਮ ਕਰ ਰਿਹਾ ਹੈ, ਜ਼ਰੂਰੀ ਤਾਂ ਇਹ ਹੈ ਕਿ ਉਸ ਸੇਵਾਦਾਰ ਨੇ ਪੂਰੇ ਮਨ ਦੇ ਨਾਲ ਸੇਵਾ ਕੀਤੀ ਹੈ। ਮਾਲਕ ਲਗਨ ਦੇਖਦਾ ਹੈ। ਜਿਹੜੀ ਮੁੱਠੀ ਭਰ ਮਿੱਟੀ ਚੁੱਕ ਰਿਹਾ ਸੀ, ਉਸ ਦਾ ਸਰੀਰ ਉਸ ਤੋਂ ਜ਼ਿਆਦਾ ਮਿੱਟੀ ਚੁੱਕਣ ਸਮਰੱਥ ਨਹੀਂ ਸੀ, ਪਰ ਫਿਰ ਵੀ ਉਸਦਾ ਆਪਣੇ ਸਤਿਗੁਰੂ ਦੇ ਪ੍ਰਤੀ ਪਿਆਰ ਦੇਖੋ।
ਇਹ ਕਿੱਥੇ ਆ ਕੇ ਮਿੱਟੀ ਚੁੱਕ ਰਿਹਾ ਹੈ। ਸਾਧ ਸੰਗਤ ਜੀ, ਸੇਵਾ ਦੇ ਲਈ ਨਾ ਹੀ ਕੋਈ ਸਾਡੇ ਨਾਲ ਜ਼ਬਰਦਸਤੀ ਕਰਦਾ ਹੈ ਤੇ ਨਾ ਹੀ ਇਸ ਤਰ੍ਹਾਂ ਹੋਵੇਗਾ। ਸਾਡੇ ਅੰਦਰ ਦੀ ਤੜਫ ਹੀ ਸਾਨੂੰ ਸੇਵਾ ਤੇ ਲੈ ਕੇ ਜਾਂਦੀ ਹੈ। ਸਾਨੂੰ ਕਦੇ ਵੀ ਆਪਣੇ ਨੂੰ ਸੇਵਾਦਾਰਾਂ ਦੇ ਨਾਲ ਤੁਲਨਾ ਨਹੀਂ ਕਰਨੀ ਚਾਹੀਦੀ ਕਿ ਉਸ ਨੇ ਮੇਰੇ ਤੋਂ ਜ਼ਿਆਦਾ ਸੇਵਾ ਕੀਤੀ ਹੈ ਜਾਂ ਮੇਰੇ ਤੋਂ ਘੱਟ। ਅਸੀਂ ਤਾਂ ਸਿਰਫ ਪੂਰੀ ਲਗਨ ਦੇ ਨਾਲ ਸੇਵਾ ਕਰਨੀ ਹੈ। ਮੁੱਠੀ ਭਰ ਕੇ ਮਿੱਟੀ ਚੁੱਕਣ ਵਾਲੇ ਦੀ ਸੇਵਾ ਵੀ ਸਫਲ ਹੋ ਜਾਂਦੀ ਹੈ ਤੇ ਟੋਕਰਾ ਭਰ ਕੇ ਚੁੱਕਣ ਵਾਲੇ ਦੀ ਵੀ, ਕਿਉਂਕਿ ਇਹ ਦੋਵਾਂ ਦੇ ਅੰਦਰ ਸੇਵਾ ਤੇ ਆਪਣੇ ਸਤਿਗੁਰੂ ਦੇ ਨਾਲ ਪਿਆਰ ਹੈ। ਬਾਬਾ ਜੀ ਕਹਿੰਦੇ ਹਨ ਕਿ ਸੇਵਾ ਤੇ ਹੀ ਸਹੀ, ਬਲਕਿ ਸਾਨੂੰ ਕਦੇ ਵੀ ਕਿਸੇ ਦਾ ਵੀ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਉਹ ਮਾਲਕ ਕਦੋਂ ਉਲਟਾ ਵਾਰ ਕਰ ਦੇਵੇ, ਇਹ ਕਿਸੇ ਨੂੰ ਨਹੀਂ ਪਤਾ। ਉਹ ਕਦੇ ਕਿਸੇ ਨੂੰ ਰਾਜੇ ਤੋਂ ਭਿਖਾਰੀ ਬਣਾ ਦੇਵੇ, ਇਹ ਕੋਈ ਨਹੀਂ ਜਾਣਦਾ। ਇਸ ਕਰਕੇ ਮਾਲਕ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ, ਉਸ ਦੀ ਕਦਰ ਕਰਨੀ ਚਾਹੀਦੀ ਹੈ। ਕਿਸੇ ਨੂੰ ਬੁਰਾ ਬੋਲ ਕੇ ਅਸੀਂ ਆਪਣੇ ਉੱਪਰ ਬੋਝ ਨਹੀਂ ਲੈਣਾ ਚਾਹੀਦਾ। ਇਸ ਕਰਕੇ ਮਾਲਕ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਪਿਆਰ ਕਰਨਾ ਚਾਹੀਦਾ ਹੈ। ਕਿਸੇ ਨੂੰ ਵੀ ਬੁਰਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਉਹ ਪਰਮਾਤਮਾ ਸਭ ਕੁਝ ਦੇਖ ਰਿਹਾ ਹੈ। ਰਾਧਾ ਸੁਆਮੀ।